ਕੌਣ ਆ ਗਿਆ ਯਾਰ? ਹੈਂ, ਦੇਖਦਾ ਕੌਣ ਆ ਗਿਆ। ਹੈਂ, ਅੱਛਾ ਬੀਬੀ ਆ ਗਈ ਹੈ ਓਏ।
ਹਾਂ, ਆਵਾਜ਼ ਖੋਲ ਕੇ
ਹੈਂ, ਹਾਂ, ਉਹਦੇ ਸਿਖਰ ਦੁਪਹਿਰੇ ਤੁਰੀ ਆ ਗਈ ਮਾਂ।
ਹੋਰ ਪੁੱਤ ਆ ਗਈ।
ਮੈਂ ਕਾਹ ਦਿਨ ਲਾਈ? ਖੜ ਜਾ ਇੱਥੇ, ਖੜ ਜਾ। ਕਾਹ ਦਿਨ ਲਾਈ?
ਭਾਈ ਯਾਦ ਨਹੀਂ, ਕਹਿ ਇੱਕ ਦਿਨ ਲੱਗ ਗਏ, ਕਈ ਦਿਨ ਹੋ ਗਏ।
ਤੇ ਮੈਂ ਤੈਨੂੰ ਉਹਦੇ ਤਿੰਨ ਦਿਨ ਕਿਹਾ ਸੀਗਾ।
ਫਿਰ ਬਾਗੀ ਸਕੀਰੀਆਂ ਚ।
ਨਾ, ਮੈਂ ਤੈਨੂੰ ਤਿੰਨ ਦਿਨ ਕਿਹਾ ਵੀ ਗਰਮੀ ਬਾਹਲੀ ਆ, ਤਿੰਨ ਦਿਨ ਲਾ ਕੇ ਆਈ।
ਪਹਿਲਾਂ ਮੈਂ ਆਪਦੇ ਪਿੰਡ ਵਗ ਗਈ, ਫਿਰ ਜਵਾਕੜੀਆਂ ਕੋਲ ਵਗ ਗਈ, ਫਿਰ ਮੈਂ ਆਪਦੇ ਨਾਨਕੀ ਵਗ ਗਈ।
ਹਾਂ। ਹਾਂ, ਅੱਛਾ।
ਸਾਰੇ ਇੰਨੇ ਦਿਨ ਲੱਗ ਗਈ ਪਤਾ ਨਹੀਂ
ਨਾ ਫਿਰ ਤੈਨੂੰ ਮੈਂ ਤਿੰਨ ਦਿਨ ਕਿਹਾ ਸੀ, ਅੱਠ ਦਿਨ ਲਾ ਆਈ।
ਕਿ ਤੇਰਾ ਜੀ ਨਹੀਂ ਲੱਗਿਆ।
ਜੀ ਤਾਂ ਲੱਗੇ ਨਹੀਂ ਉਹ ਸਾਡਾ, ਜੇ ਤੈਨੂੰ ਗਰਮੀ ਲੱਗ ਜਾਂਦੀ ਫਿਰ ਤੈਨੂੰ ਕੌਣ ਸਾਂਭਦਾ?
ਉਹ ਸਾਂਭਣ ਵਾਲੀ ਸੀ ਤਾਂ ਸਹੀ ਉਹਨਾਂ ਨੇ, ਫਿਰ ਤੂੰ ਸਾਂਭ ਲੈਂਦੀ।
ਨਾ ਹੁਣ ਫਿਰ ਘੰਟਾ ਠਹਿਰ ਕੇ ਆ ਜਾਂਦੀ। ਨਹੀਂ, ਘੰਟਾ ਠਹਿਰ ਕੇ ਆ ਜਾਂਦੀ।
ਹੁਣ ਤੂੰ ਸਾਂਭ ਲਈ ਫਿਰ ਵਧੀਆ।
ਮੈਂ ਤਾਂ ਸਾਂਭ ਲੂੰਗਾ, ਘੰਟਾ ਠਹਿਰ ਕੇ ਆਈ ਨਹੀਂ, ਸਿਖਰ ਦੁਪਹਿਰੀ ਆਈ ਹੈ।
ਮੈਂ ਆਖਿਆ ਬੱਸਾਂ ਤੇ ਆਈ ਹਾਂ, ਬੱਸਾਂ ਤੇ ਹੌਲੀ ਹੌਲੀ।
ਹੈਂ, ਬੱਸ 'ਤੇ ਤਾਂ ਆਈ ਐ, ਸਿਖਰ ਦੁਪਹਿਰੇ ਆਈ ਐ, ਹੁਣ ਤਿੰਨ ਵਜੇ ਪਏ, ਠਹਿਰ ਕੇ ਆਈ, ਠੰਡੇ ਹੋਏ ਆ ਜਾਂਦੀ ਜਾਂ ਤੜਕੇ ਸਦੇਹਾ ਆ ਜਾਂਦੀ। ਆਹ ਦੇਖ ਝੋਲਾ ਰੱਖਿਆ ਤੇ ਮੈਨੂੰ ਝੋਲੇ ਦਾ ਫਿਕਰ ਸੀ, ਮੈਂ ਕਿਹਾ ਕੋਈ ਰਿਸ਼ਤੇਦਾਰ ਹੀ ਨਾ ਰੱਖ ਲੈ ਫੁੱਲਾਂ ਵਾਲਾ ਝੋਲਾ।
ਚੱਲ ਕੋਈ
ਆਹ ਹੁੰਦੀ ਸਿਖਰ ਦੁਪਹਿਰੇ ਤੁਰੀ ਮੋਏ ਨਾ। ਆ ਜਾ,
ਝੋਲਾ ਤਾਂ ਫੜ ਲਾ,
ਝੋਲਾ ਫੜਦਾ ਲੈ, ਮੈਨੂੰ ਫੜਾ ਦੇ ਝੋਲਾ। ਹੁਣ ਝੋਲੇ ਦਾ ਭਾਰ ਲੱਗਣ ਲੱਗ ਗਿਆ ਇੰਨੀ ਬਾਟ। ਚੱਲ ਬੈਠ,
ਪਾਣੀ ਦਾ ਗਲਾਸ ਦੇ ਦੇ ਮੈਨੂੰ। ਹਾਏ ਹਾਏ।
ਪਾਣੀ ਦਾ ਗਲਾਸ ਫੜਾਈ ਬੀਬੀ ਨੂੰ। ਓਏ ਆਹ ਡਿੱਗ ਪਈ ਆ ਕਿਸੇ ਸਿਖਰ ਦੁਪਹਿਰੇ। ਆ ਗਈ ਹੁਣ, ਦਮ ਚੜ ਗਿਆ।
ਹੋਰ
ਚੰਗੀ ਰਹੀ ਗਰਮੀ 'ਚ ਜਾ ਕੇ। ਨਾਲੇ ਮੈਂ ਕਹੀ ਗਿਆ ਗਰਮੀ ਹੈ ਗਰਮੀ, ਨਾ ਜਾ ਨਾ ਜਾ।
ਜਿਹੜੀ ਖਾਣ ਚੀਜ਼ ਲਈ ਉਹਦਾ ਜਿਹੜਾ ਤੈਨੂੰ ਬੜਾ ਲਗਵਾਣੀ
ਉਹ ਕਿਹੜੀ ਖਾਣ ਚੀਜ਼, ਇਕੱਲੇ ਕੱਪੜੇ ਐ। ਹੈਂ, ਨਾ ਤੂੰ ਲੈ ਲਈ ਖਾਣ ਚੀਜ਼ੀ ਮੇਰੇ ਵਿੱਚ, ਲੈ ਫੜ ਲਾ, ਕੱਢੀ ਦੇਖੀ ਖਾਣ ਚੀਜ਼ੀ ਲਈ ਇਹਦੇ, ਕੱਢ ਲਾ।
ਖਾਣ ਚੀਜ਼ ਹੈਗੀ ਤਾਂ ਇੰਨਾ ਲਿਆ।
ਖਾਣ ਚੀਜ਼ੀ ਆ ਤਾਂ ਸ਼ਹਿਰ ਹੀ ਨਹੀਂ ਗਈ ਮੈਂ, ਪਿੰਡਾਂ ਵਿੱਚ ਪਿੰਡਾਂ ਵਿੱਚ ਲਿਆਈਆਂ ਗੇੜੇ ਖਾਂਦੀ।
ਹਾਂ, ਕੱਢੇ ਜੇ ਕੀ ਹੈ ਖਾਣ ਚੀਜ਼ੀ ਕੱਢੀ।
ਲਫਾਫਾ ਤਾਂ ਏਡਾ ਭਰਿਆਗਾ, ਹਜੇ ਵੀ ਖਾਣ ਚੀਜ਼ ਨਹੀਂ।
ਹਾਂ ਦੇਖ ਲਾ, ਆਹ ਕੱਢ ਲਾ, ਕੇਲੇ ਕੇਲੇ ਨਾਲੇ ਅੰਬ ਹੈ ਨਾ, ਕੱਪੜੇ ਆ ਇਕੱਲੇ।
ਹਾਂ ਬਾ।
ਆ ਵੀ, ਕਿਉਂ ਮੈਂ ਖਾਣ ਨੂੰ ਨਹੀਂ ਲੈ ਕੇ ਗਈ ਕੁਛ?
ਭਾਈ ਪਿਲਸਣ ਨਹੀਂ ਸੀ, ਪਿਲਸਣ ਮੁੱਕੀ ਪਈ ਸੀ।
ਹੈਂ, ਤੇ ਮੈਂ ਤੈਨੂੰ ਉੱਦੇ ਕਿਹਾ ਸੀ ਪੈਨਸ਼ਨ ਆਊਗੀ ਉਦੋਂ ਬਾਅਦ ਵਗ ਜੀ, ਹੁਣ ਕਹਿੰਦੀ ਫੇਰ ਵਗ ਜੂੰਗੀ ਦੇਖੀ ਗਰਮੀ 'ਚ।
ਚੱਲ ਹੁਣ ਵਗ ਜੂਗੀ, ਜਿੱਦੇ ਹੁਣ ਗਈ ਉਹਦੇ ਲਿਆਉਂਗੀ।
ਹਾਂ, ਹੁਣ ਦੇਖੀ ਕਿਵੇਂ ਕਰਦੀ ਏ। ਪਾਣੀ ਪੀ ਲਿਆ ਕਿ ਠੰਡਾ ਨਿੰਬੂ ਵਾਲਾ ਪਾਣੀ ਬਣਾ ਕੇ?
ਪੀ ਲਿਆ ਹੁਣ ਤਾਂ ਨਾ ਨਿੰਬੂ ਵਾਲਾ ਲਿਖਣੂ ਬਣਾ ਲਾ।
ਨਿੰਬੂ ਵਾਲਾ। ਚੱਲ ਠੀਕ ਹੈ, ਚੰਗਾ। ਚਲੋ ਠੀਕ ਹੈ ਜੀ, ਧੰਨਵਾਦ। ਲਾਇਕ ਕਮੈਂਟ ਸ਼ੇਅਰ ਕਰੋ ਜੇ ਵੀਡੀਓ ਚੰਗੀ ਲੱਗੀ ਤਾਂ ਜੀ।
ਸੱਚਾ ਪਾਤਸ਼ਾਹ ਮਾਲਕਾ ਉੱਪੜ ਗਈ ਤੁਹਾਡੇ ਕੋਲ ਉੱਪੜ ਗਈ।
ਹਾਂ, ਤੈਂ ਵੀ ਜਾਣਾ ਗਰਮੀ 'ਚ ਓਏ?
ਨਾ, ਮੈਂ ਤਾਂ ਨਹੀਂ ਜਾਂਦੀ।
ਵਗ ਜਾ, ਤੂੰ ਵੀ ਲਾਇਆ ਦੋ ਦਿਨ।
ਨਾ, ਮੈਂ ਤਾਂ ਨਹੀਂ ਜਾਂਦੀ, ਗਰਮੀ ਵਾਲੀ ਆ।
ਹੈਂ,
ਦੁਪਹਿਰੇ ਤਾਂ ਗੋਹ ਵੀ ਨਹੀਂ ਨਿਕਲਦੀ ਵਾ, ਐ ਗਰਮੀ ਚ ਬੰਦੇ ਘਰੇ।
ਆ ਦੇਖ, ਆ ਤੇਰੀ ਸੱਸ ਸਿਖਰ ਦੁਪਹਿਰੇ ਆ ਗਈ।
ਨੂੰ ਮੈਂ ਗੋਹ ਬਣਾਤੀ ਆ, ਨੂੰਹ ਨੇ ਗੋਹ ਬਣਾਤੀ ਮੈਂ।
ਹਾਂ, ਗੋਈ ਹੁਣ ਸਿਖਰ ਦੁਪਹਿਰੇ ਆਈ ਹੈ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।